ਲੋਕ ਸਭਾ ਇਲੈਕਸ਼ਨ ਦੀ ਗੱਲ ਕਰੀਏ ਤੇ ਪੰਜਾਬ ਦੀ 13 ਸੀਟਾਂ ਤੇ ਇੱਕ ਹੀ ਚਰਨ ਦੇ ਵਿੱਚ VOTING ਹੋ ਜਾਣੀ ਹੈਗੀ ਹੈ। ਤੁਹਾਨੂੰ ਦੱਸਦਾ, ਜਿਸ ਨੂੰ ਲੈ ਕੇ ਪਾਰਟੀਆਂ ਦੇ ਵਿੱਚ, ਯਾਨੀ ਕਿ ਹਰ ਤਰ੍ਹਾਂ ਦੀ ਪਾਰਟੀਆਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲਦਾ ਪਿਆ। ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ, ਹੁਣ Ludhiana ਵਾਸੀਆਂ ਨੂੰ ਅਵੇਅਰ ਕਰਨ ਵਾਸਤੇ ਐਲੀਵੇਟਿਡ ਫਲਾਈਓਵਰ ਦੇ ਨੀਚੇ, ਬਿਲਕੁਲ ਕਚਹਿਰੀਆਂ ਦੇ ਸਾਹਮਣੇ ਔਰ ਐਲੀਵੇਟਿਡ ਫਲਾਈਓਵਰ ਦੇ ਬਿਲਕੁਲ ਨੀਚੇ ਇੱਕ ਸੁਨੇਹਾ ਜਿਹੜਾ ਵਾ ਪੇਂਟਿੰਗ ਰਾਹੀਂ ਹੁਣ ਦਿੱਤਾ ਜਾ ਰਿਹਾ ਵਾ ਕਿ ਤੁਸੀਂ 1 ਜੂਨ ਨੂੰ ਵੋਟ ਜ਼ਰੂਰ ਪਾਉਣ ਜਾਣੀ ਹੈ। ਇੱਥੇ ਇਹ ਵੀ ਲਿਖਿਆ ਹੋਇਆ ਹੈ ਕਿ ਹੈਲਪਲਾਈਨ ਨੰਬਰ ਇੱਕ ਦਿੱਤਾ ਗਿਆ ਜੀ, ਜਿਸ ਦਾ ਨੰਬਰ ਹੈਗਾ ਹੈ 1950। 1950 ਨੰਬਰ ਤੇ ਵੋਟਰਾਂ ਨੂੰ ਮਿਲੇਗੀ ਸਹੀ ਜਾਣਕਾਰੀ। Ludhiana ਵਾਸੀਆਂ ਨੂੰ ਵੋਟਾਂ ਨੂੰ ਲੈ ਕੇ ਅਵੇਅਰ ਕੀਤਾ ਜਾ ਰਿਹਾ ਹੈ ਕਿ ਕਿਸ ਪ੍ਰਕਾਰ ਦੇ ਨਾਲ ਵੋਟ ਜਿਹੜੀ ਪਾਣੀ ਕਿੰਨੀ ਜ਼ਰੂਰੀ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਅਮਰੀਸ਼ ਪੁਰੀ ਜੀ ਬਿਲਕੁਲ ਆਪਣਾ ਥੰਬ ਦਿਖਾ ਰਹੇ ਨੇ ਔਰ ਲਿਖਿਆ ਜਾ ਰਿਹਾ ਹੈ ਬਿਲਕੁਲ, "ਜਾ ਸਿਮਰਨ ਜਾ, ਆਪਣਾ ਵੋਟ ਪਾ।" ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਪੰਜਾਬ ਲੋਕ ਸਭਾ ਇਲੈਕਸ਼ਨ ਦੀ ਗੱਲ ਕਰੀਏ ਤੇ ਪੰਜਾਬ ਦੀ 13 ਸੀਟਾਂ ਤੇ ਇੱਕ ਹੀ ਚਰਨ ਦੇ ਵਿੱਚ VOTING ਹੋ ਜਾਣੀ ਹੈਗੀ ਹੈ। ਤੁਹਾਨੂੰ ਦੱਸਦਾ, ਜਿਸ ਨੂੰ ਲੈ ਕੇ ਪਾਰਟੀਆਂ ਦੇ ਵਿੱਚ, ਯਾਨੀ ਕਿ ਹਰ ਤਰ੍ਹਾਂ ਦੀ ਪਾਰਟੀਆਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲਦਾ ਪਿਆ ਹੈ। ਅਗਰ ਗੱਲ ਕਰੀਏ ਕਾਂਗਰਸ ਦੀ, ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਜਿਹੜੇ ਹੋਰਡਿੰਗ ਨੇ, ਬੋਰਡ ਹੈਗੇ ਨੇ, ਸਿੱਧਾ ਸਿੱਧਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਸੱਜੇ ਪਾਸੇ, ਔਰ ਖੱਬੇ ਪਾਸੇ ਅਗਰ ਗੱਲ ਕਰੀਏ ਤੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਦਾ, ਜੋ ਕਿ ਆਮ ਆਦਮੀ ਪਾਰਟੀ ਤੋਂ ਨੇ, ਉਹਨਾਂ ਦਾ ਵੀ ਬੋਰਡ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ। ਯਾਨੀ ਕਿ ਹਰ ਪਾਰਟੀ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਬਹੁਤ ਜ਼ਿਆਦਾ ਗਰਮੀ ਦੇਖਣ ਨੂੰ ਮਿਲ ਰਹੀ ਹੈ, ਜਿਹੜੀ ਇਸ ਤੇ ਪ੍ਰਚਾਰ ਨੇ ਲਗਾਤਾਰ ਦਿਨ ਰਾਤ ਕੀਤੇ ਜਾ ਰਹੇ ਨੇ। ਹੁਣ ਫਾਈਨਲੀ ਅਗਰ ਗੱਲ ਕਰੀਏ ਲੋਕ ਸਭਾ ਚੁਣਾਵ ਦੀ, ਜੋ ਕਿ 1 ਜੂਨ ਨੂੰ ਹੋਣ ਜਾ ਰਿਹਾ ਹੈ, Ludhiana ਵਾਸੀਆਂ ਨੇ ਵੋਟਾਂ ਕਰਨੀਆਂ। ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਇਸ ਵੇਲੇ ਅਸੀਂ ਕਚਹਿਰੀ ਦੇ ਬਾਹਰ ਖੜੇ ਹੋਏ ਹਾਂ। ਅਗਰ ਤੁਸੀਂ ਸਿੱਧਾ ਸਿੱਧਾ ਭਾਰਤ ਨਗਰ ਚੌਂਕ ਤੋਂ ਸਿੱਧਾ ਆਉਂਦੇ ਹੋ ਤਾਂ ਅੱਗੇ ਕਚਹਿਰੀ ਦੀ ਲਾਈਟਾਂ, ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਮੇਰੇ ਸੱਜੇ ਪਾਸੇ ਕਚਹਿਰੀ ਦੀ ਲਾਈਟਾਂ ਹੈਗੀਆਂ ਜੀ। ਇਹ ਕਚਹਿਰੀ ਤੇ ਆ ਕੇ ਅਗਰ ਗੱਲ ਕਰੀਏ, ਕਚਹਿਰੀ ਦੇ ਬਿਲਕੁਲ ਮੋੜ ਤੇ ਆ ਕੇ ਹੁਣ Ludhiana ਵਾਸੀਆਂ ਨੂੰ ਅਵੇਅਰ ਕਰਨ ਵਾਸਤੇ ਬਹੁਤ ਹੀ ਐਲੀਵੇਟਿਡ ਫਲਾਈਓਵਰ ਦੇ ਨੀਚੇ, ਬਿਲਕੁਲ ਕਚਹਿਰੀਆਂ ਦੇ ਸਾਹਮਣੇ ਔਰ ਐਲੀਵੇਟਿਡ ਫਲਾਈਓਵਰ ਦੇ ਬਿਲਕੁਲ ਨੀਚੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੁਨੇਹਾ ਜਿਹੜਾ ਵਾ ਪੇਂਟਿੰਗ ਰਾਹੀਂ ਹੁਣ ਦਿੱਤਾ ਜਾ ਰਿਹਾ ਵਾ ਕਿ ਤੁਸੀਂ 1 ਜੂਨ ਨੂੰ ਵੋਟ ਜ਼ਰੂਰ ਪਾਉਣ ਜਾਣੀ ਹੈ। ਤੁਹਾਨੂੰ ਮੈਂ ਦੱਸਦਾ ਕਿ ਟੀਵੀ ਜਗਤ ਦੇ, ਸਿਨੇਮਾ ਜਗਤ ਦੇ ਅਲੱਗ-ਅਲੱਗ ਕਿਰਦਾਰ ਜਿਹੜੇ ਨੇ ਇਸ ਫਲਾਈਓਵਰ ਦੇ ਨੀਚੇ ਦੇਖਣ ਨੂੰ ਮਿਲਣਗੇ ਔਰ ਇੱਥੇ ਲਿਖਿਆ ਹੋਇਆ ਹੈ, ਤੁਹਾਡਾ ਫਰਜ਼ ਹੈ ਵੋਟ ਪਾਉਣ ਜਾਓ। ਠੀਕ ਹੈ ਜੀ, ਲੋਕ ਸਭਾ ਚੁਣਾਵ 1 ਜੂਨ। ਆਓ ਮੈਂ ਕੈਮਰਾਮੈਨ ਨੂੰ ਕਹਾਂਗਾ ਅਗਲਾ ਵੀ ਤੁਹਾਨੂੰ ਕਿਰਦਾਰ ਦਿਖਾਈਏ। ਇਹ ਉਹ ਕਿਰਦਾਰ ਨੇ ਜਿਹੜਾ ਕਿ ਅਕਸਰ ਹਰ ਪਰਸਨ ਨੂੰ ਯਾਦ ਹੈਗੇ ਨੇ ਕਿ ਕਿਹੜੇ ਕਿਹੜੇ ਜਿਹੜੇ ਕਿਰਦਾਰ ਨੇ, ਅਕਸਰ ਉਹਨਾਂ ਨੂੰ ਸੈੱਟ ਟੀਵੀ ਚੈਨਲਾਂ ਤੇ ਦੇਖਦੇ ਆਏ ਹੈਗੇ ਨੇ। ਔਰ ਸਾਫ਼ ਤੌਰ ਤੇ ਮੈਂ ਦਿਖਾਵਾਂਗਾ ਤੁਹਾਨੂੰ, ਅਗਲਾ ਕਿਰਦਾਰ ਦਿਖਾਣਾ ਵਾ ਜੀ। ਇਹ ਅਗਲਾ ਕਿਰਦਾਰ ਹੈ ਸ਼ੋਲੇ ਫਿਲਮ ਦਾ, ਠਾਕੁਰ ਦਾ ਕਿਰਦਾਰ ਤੁਸੀਂ ਦੇਖਿਆ ਸੀ ਸ਼ੋਲੇ ਫਿਲਮ ਦੇ ਵਿੱਚ। ਇੱਥੇ ਠਾਕੁਰ ਖੜੇ ਹੋਏ ਨੇ ਔਰ ਠਾਕੁਰ ਕਹਿ ਰਹੇ ਹੈਗੇ ਨੇ ਕਿ ਬਿਨਾਂ ਹੱਥਾਂ ਦੇ ਵੋਟ ਪਾ ਸਕਦਾ ਮੈਂ ਅਗਰ, ਤੇ ਤੁਸੀਂ ਕਿਉਂ ਨਹੀਂ ਪਾ ਸਕਦੇ? ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਬਹੁਤ ਹੀ ਖੂਬਸੂਰਤੀ ਨਾਲ ਲਾਈਨਾਂ ਲਿਖੀਆਂ ਹੋਈਆਂ ਨੇ, ਇੱਕ ਮੈਸੇਜ ਦਿੱਤਾ ਗਿਆ ਕਿ ਆ ਮੇਰੇ ਅਗਰ ਹੱਥ ਨਹੀਂ ਸੀਗੇ ਤਾਂ ਮੈਂ ਵੋਟ ਪਾ ਸਕਦਾ ਵਾਂ, ਤੇ ਤੁਸੀਂ ਕਿਉਂ ਨਹੀਂ ਪਾ ਸਕਦੇ? ਯਾਨੀ ਕਿ ਤੁਹਾਡੇ ਤਾਂ ਹੱਥ ਵੀ ਹੈਗੇ ਨੇ। ਸੋ ਆਓ ਫਿਰ ਅਗਲੀ ਗੱਲ ਕਰਦੇ ਹਾਂ। ਹੁਣ ਤੁਹਾਨੂੰ ਅਗਲਾ ਇਸ ਤੋਂ ਬਾਅਦ ਦਿਖਾਉਂਦੇ ਹਾਂ ਕਿ ਕਿਸ ਪ੍ਰਕਾਰ ਦੇ ਨਾਲ ਇੱਧਰਲੇ ਸੱਜੇ ਪਾਸੇ, ਮੇਰੇ ਖੱਬੇ ਪਾਸੇ ਅਗਰ ਗੱਲ ਕਰੀਏ, ਕਚਹਿਰੀਆਂ ਦੇ ਬਿਲਕੁਲ ਸਾਹਮਣੇ ਤੁਸੀਂ ਜਾ ਰਹੇ ਹੁੰਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਪਲੀਜ਼ ਅੱਗੇ ਆਉਣ ਤੇ ਤੁਹਾਨੂੰ ਦਿਖਾਵਾਂ ਹੁਣ ਗੱਬਰ। ਜੀ ਹਾਂ, ਗੱਬਰ ਤੁਸੀਂ ਦੇਖਿਆ ਕਿ ਅਕਸਰ ਸਾਂਬਾ ਦੇ ਨਾਲ ਚਰਚਾ ਕਰਦਾ ਹੋਇਆ, "ਕਿਤਨੇ ਆਦਮੀ ਥੇ?" ਇੱਧਰ ਡਾਇਲੋਗ ਜਿਹੜੇ ਨੇ ਸ਼ੋਲੇ ਫਿਲਮ ਦੇ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਹੋਏ ਸੀਗੇ, ਲੇਕਿਨ ਇਸ ਦਾ ਸਹਾਰਾ ਲੈ ਕੇ ਇੱਕ ਆਡੀਅੰਸ ਨੂੰ ਦੇ ਤੌਰ ਤੇ ਇੱਕ Ludhiana ਵਾਸੀਆਂ ਨੂੰ ਕਿਸ ਤਰ੍ਹਾਂ ਅਵੇਅਰ ਕੀਤਾ ਜਾ ਰਿਹਾ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ ਇਹ ਗੱਬਰ ਤਿਆਰ ਕੀਤਾ ਜੀ ਐਲੀਵੇਟਿਡ ਫਲਾਈਓਵਰ ਦੇ ਨੀਚੇ, ਉਹ ਲਿਖਿਆ ਹੋਇਆ, "ਅਰੇ ਓ ਸਾਂਬਾ, ਕਦ ਨੇ ਵੋਟਾਂ?" ਤੁਸੀਂ ਦੇਖ ਸਕਦੇ ਹੋ ਕਿ ਸਾਂਬਾ ਨੂੰ ਪੁੱਛ ਰਿਹਾ ਗੱਬਰ ਕਿ ਵੋਟਾਂ ਕਦੋਂ ਨੇ। ਥੱਲੇ ਲਿਖਿਆ ਹੋਇਆ ਹੈ, 1 ਜੂਨ 2024 ਨੂੰ ਜਿਹੜੀਆਂ ਨੇ ਵੋਟਾਂ ਹੋਣੀਆਂ ਨੇ। ਔਰ ਇੱਕ ਬਹੁਤ ਖੂਬਸੂਰਤ ਤੁਸੀਂ ਫਿਲਮ ਦੇਖੀ ਹੋਣੀ ਹੈ, ਦਿਲ ਵਾਲੇ ਦੁਲਹਨੀਆ ਲੈ ਜਾਏਂਗੇ। ਜੀ ਹਾਂ, ਮੈਂ ਗੱਲ ਕਰ ਰਿਹਾ ਕਿ ਤੁਸੀਂ ਮੂਵੀ ਦੇਖੀ ਹੋਣੀ, ਸ਼ਾਹਰੁਖ ਖਾਨ ਦੀ ਮੂਵੀ ਆਈ ਸੀ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ, ਜਿਹਦੇ ਉਹ ਕਾਜੋਲ ਆਪਣੇ ਪਿਤਾ ਜੀ ਨੂੰ, ਯਾਨੀ ਕਿ ਅਮਰੀਸ਼ ਪੁਰੀ ਨੂੰ ਕਹਿੰਦੀ ਹੈ ਕਿ ਪਿਤਾ ਜੀ, ਮੈਨੂੰ ਜਾਣ ਦਿਓ ਤੁਸੀਂ, ਮੈਂ ਰਾਜ ਨਾਲ ਜਾਣਾ ਚਾਹੁੰਦੀ ਹਾਂ। ਤੇ ਉਹ ਡਾਇਲੌਗ ਤੁਹਾਨੂੰ ਹਰ ਕਿਸੇ ਨੂੰ ਯਾਦ ਹੋਏਗਾ ਕਿ ਜਦੋਂ ਅਮਰੀਸ਼ ਪੁਰੀ ਕਹਿੰਦੇ ਨੇ ਕਿ ਜਾ ਬੇਟੀ ਜਾ, ਯਾਨੀ ਕਿ ਜਾ ਸਿਮਰਨ ਜਾ, ਜੀ ਲੈ ਆਪਣੀ ਜ਼ਿੰਦਗੀ। ਸੋ ਉਸ ਡਾਇਲੌਗ ਨੂੰ ਲੈ ਕੇ ਇੱਕ ਬਹੁਤ ਹੀ ਖੂਬਸੂਰਤ ਪੇਂਟਿੰਗ ਜਿਹੜੀ ਹੈ ਇਸ ਵੋਟਾਂ ਨੂੰ ਲੈ ਕੇ ਜਿਹੜਾ ਇਸਤੇਮਾਲ ਕੀਤੀ ਗਈ ਹੈ, 1 ਜੂਨ ਲਿਖਿਆ ਹੋਇਆ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਅਮਰੀਸ਼ ਪੁਰੀ ਜੀ ਬਿਲਕੁਲ ਆਪਣਾ ਥੰਬ ਦਿਖਾ ਰਹੇ ਨੇ ਔਰ ਲਿਖਿਆ ਜਾਇਆ ਹੋਇਆ ਹੈ ਬਿਲਕੁਲ, "ਜਾ ਸਿਮਰਨ ਜਾ, ਆਪਣਾ ਵੋਟ ਪਾ ਆ।" ਠੀਕ ਹੈ ਜੀ, ਤੇ ਸਿਮਰਨ ਨੂੰ ਕਹਿ ਰਹੇ ਨੇ ਕਿ ਜਾ ਸਿਮਰਨ ਜਾ ਤੇ ਆਪਣਾ ਵੋਟ ਪਾ ਕੇ ਆ। ਸੋ ਫਾਈਨਲੀ ਹੁਣ ਹਰ ਵੇ ਦੇ ਨਾਲ ਜਿਹੜਾ ਵਾ Ludhiana ਵਾਸੀਆਂ ਨੂੰ ਵੋਟਾਂ ਨੂੰ ਲੈ ਕੇ ਅਵੇਅਰ ਕੀਤਾ ਜਾ ਰਿਹਾ ਵਾ ਕਿ ਕਿਸ ਪ੍ਰਕਾਰ ਦੇ ਨਾਲ ਵੋਟ ਜਿਹੜੀ ਪਾਣੀ ਕਿੰਨੀ ਜ਼ਰੂਰੀ ਹੈ, ਔਰ ਉਹਨਾਂ ਦੇ ਪਸੰਦ ਦੇ ਜਿਹੜੇ ਕਲਾਕਾਰ ਹੈਗੇ ਨੇ, ਉਹ ਸਾਰੇ ਦੇ ਸਾਰੇ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੇ ਪਏ ਹੈਗੇ ਨੇ। ਆਪਣੇ ਇੱਕ ਅਲੱਗ ਹੀ ਅੰਦਾਜ਼ ਦੇ ਵਿੱਚ Ludhiana ਵਾਸੀਆਂ ਨੂੰ ਇਸ ਵਾਰੀ ਅਵੇਅਰ ਕੀਤਾ ਜਾ ਰਿਹਾ। ਭਾਵੇਂ ਕੁਝ ਦਿਨ ਹੀ ਰਹਿ ਗਏ ਨੇ 1 ਜੂਨ ਆਉਣ ਨੂੰ ਲੈ ਕੇ, ਲੇਕਿਨ ਵੋਟ ਪਾਣੀ ਕਿੰਨੀ ਜ਼ਰੂਰੀ ਹੈ, ਉਸ ਵੇ ਦੇ ਨਾਲ ਇਹ ਜਿਹੜਾ ਐਲੀਵੇਟਿਡ ਫਲਾਈਓਵਰ, ਜੀ ਹਾਂ, ਜਿਹੜਾ ਕਿ ਹਲੇ ਐਲੀਵੇਟਿਡ ਫਲਾਈਓਵਰ ਹੈ, ਉਸ ਦੇ ਨੀਚੇ ਹੈ, ਬਿਲਕੁਲ ਕਚਹਿਰੀਆਂ ਦੇ ਬਾਹਰ ਹੈ, ਪੇਂਟਿੰਗ ਬਣੀ ਹੋਈ ਹੈ। ਹੁਣ ਵੱਡੀ ਗੱਲ ਇੱਥੇ ਆਂਦੀ ਸਾਹਮਣੇ, ਇੱਥੇ ਇਹ ਵੀ ਲਿਖਿਆ ਹੋਇਆ ਹੈ ਕਿ ਹੈਲਪਲਾਈਨ ਨੰਬਰ ਇੱਕ ਦਿੱਤਾ ਗਿਆ ਜੀ, ਜਿਸ ਦਾ ਨੰਬਰ ਹੈਗਾ ਹੈ 1950। 1950 ਨੰਬਰ ਤੇ ਵੋਟਰਾਂ ਨੂੰ ਮਿਲੇਗੀ ਸਹੀ ਜਾਣਕਾਰੀ। ਸੋ ਮੈਨੂੰ ਲੱਗਦਾ ਕਿ ਸਾਨੂੰ ਇਹ ਨੰਬਰ ਹੁਣ ਮਿਲਾ ਲੈਣਾ ਚਾਹੀਦਾ ਹੈ ਔਰ ਟਰਾਈ ਕਰਨੀ ਚਾਹੀਦੀ ਹੈ ਕਿਸ ਪ੍ਰਕਾਰ ਦੀ ਇਹ ਜਾਣਕਾਰੀ ਵੋਟਰਾਂ ਨੂੰ ਦੇਣਗੇ। ਸੋ ਇੱਕ ਵਾਰੀ ਅਸੀਂ ਇਸ ਨੰਬਰ ਨੂੰ ਮਿਲਾ ਕੇ ਦੇਖਦੇ ਹਾਂ ਹੁਣੇ ਮੌਕੇ ਤੇ, because ਅਗਰ ਗੱਲ ਚੱਲ ਰਹੀ ਇਲੈਕਸ਼ਨ ਦੀ 1 ਜੂਨ ਦੀ, ਤੇ 1950 ਨੰਬਰ, ਇਹ 19, ਇਹ 50 ਔਰ ਇਹ ਨੰਬਰ ਅਸੀਂ ਮਿਲਾ ਦਿੱਤਾ ਹੈ। ਸਪੀਕਰ ਫੋਨ ਔਨ ਕਰ ਦਿੰਦੇ ਹਾਂ।
ਬੈਲ ਜਾ ਰਹੀ ਹੈ ਜੀ, ਬਿਲਕੁਲ। ਵੋਟਰ ਹੈਲਪਲਾਈਨ ਦੀ ਐਪ ਜਿਹੜੀ ਹੈ ਪਲੇ ਸਟੋਰ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ, ਇਸ ਬਾਰੇ ਚਰਚਾ ਕੀਤੀ ਜਾ ਰਹੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਮੈਮ। ਮੈਂ ਗੱਲ ਕਰਨੀ ਸੀ ਕਿ ਅਸੀਂ ਇਸ ਟਾਈਮ ਖੜੇ ਹਾਂ ਐਲੀਵੇਟਿਡ ਫਲਾਈਓਵਰ ਦੇ ਨੀਚੇ।
ਹਾਂਜੀ।
ਉੱਥੇ ਸਰ ਤੁਹਾਡਾ ਨਾ ਐਡ ਲੱਗੀ ਹੋਈ ਹੈ ਕਿ ਹੈਲਪਲਾਈਨ ਨੰਬਰ 1950 ਤੇ ਵੋਟਰਾਂ ਨੂੰ ਮਿਲੇਗੀ ਸਹੀ ਜਾਣਕਾਰੀ।
ਜੀ ਜੀ ਸਰ।
ਸੋ ਸਰ, ਕਿੱਦਾਂ ਦੀ ਜਾਣਕਾਰੀ ਜਿਹੜੀ ਹੈ ਤੁਸੀਂ ਇਸ ਵਾਰੀ ਵੋਟਰਾਂ ਨੂੰ ਦੇ ਰਹੇ ਹੋ, ਸਾਡੇ ਦਰਸ਼ਕਾਂ ਨੂੰ ਦੱਸ ਸਕਦੇ ਹੋ?
ਬਿਲਕੁਲ ਸਰ, ਜਿਵੇਂ ਫਾਰਮਸ ਅਪਲਾਈ ਹੋ ਰਹੇ ਨੇ ਨਾ ਸਰ, ਜਿਵੇਂ ਕਿਸੇ ਦਾ ਵੋਟਰ ਕਾਰਡ ਨਹੀਂ ਬਣ ਰਿਹਾ ਤੇ ਕਈ ਕੈਂਡੀਡੇਟ ਜਿਵੇਂ ਵੋਟ ਅਪਲਾਈ ਕਰਦੇ ਆ ਉਹ ਤੇ ਉਹਨਾਂ ਦਾ ਵੋਟਰ ਕਾਰਡ ਘਰੇ ਨਹੀਂ ਪਹੁੰਚਦਾ, ਉੱਦਾਂ ਦੀ ਇਨਕੁਆਇਰੀਆਂ ਸਾਡੇ ਕੋਲ ਹੁੰਦੀਆਂ ਨੇ।
ਹਾਂਜੀ, ਹਾਂਜੀ, ਜੀ।
ਫਾਰਮ ਕਿੱਦਾਂ ਅਪਲਾਈ ਕਰਨੇ ਆ, BLO ਦਾ ਨੰਬਰ ਹੁੰਦਾ, ਪੋਲਿੰਗ ਬੂਥ, ਪਾਰਟ ਨੰਬਰ, ਕਨਸਟੀਟਿਊਸ਼ਨ ਨੰਬਰ, ਇੱਦਾਂ ਦੀ ਇਨਫੋਰਮੇਸ਼ਨ ਸਾਡੇ ਤੋਂ ਰਿਕੁਆਇਰਡ ਹੁੰਦੀ ਹੈ।
ਜੀ, ਮਤਲਬ VOTING card ਦੇ ਰਿਲੇਟਡ ਕੋਈ ਪ੍ਰੋਬਲਮ ਆ ਰਹੀ ਹੈ, ਪੋਲਿੰਗ ਬੂਥ ਦੇ ਰਿਲੇਟਡ ਕੋਈ ਕੰਮ ਆ ਰਿਹਾ ਹੈ ਨਾ?
ਜੀ ਜੀ ਸਰ, ਬਿਲਕੁਲ ਬਿਲਕੁਲ ਸਰ।
ਸੋ ਇਦਾਂ ਦੀ ਇਨਫੋਰਮੇਸ਼ਨ, ਇਸ ਤੋਂ ਇਲਾਵਾ ਹੋਰ ਕਿਹੜੀ ਇਨਫੋਰਮੇਸ਼ਨ ਇਸ ਨੰਬਰ ਤੇ ਆ ਕੇ ਫੋਨ ਕਰ ਸਕਦੇ? ਜਿਵੇਂ ਅੱਜ ਕੱਲ੍ਹ ਐਡ ਵੀ ਆ ਰਹੀ ਕਿ ਗਰਮੀ ਦੀ ਜਿਹੜੀ ਸਮਾਂ ਹੈਗਾ, ਜਿੱਦਾਂ ਹੀਟ ਵੇਵਸ ਚੱਲ ਰਹੀਆਂ ਨੇ, ਉਹ ਵੀ ਦੱਸਣਗੇ ਕਦੋਂ ਤੁਸੀਂ ਜਾਓ ਘਰੋਂ ਬਾਹਰ, ਕੋਈ ਇੱਦਾਂ ਦੇ ਮੈਸੇਜ ਵੀ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ?
ਨਹੀਂ ਨਹੀਂ, ਇੱਦਾਂ ਦੇ ਸਾਡੇ ਤੋਂ ਨਹੀਂ, ਉਹ ਇਲੈਕਸ਼ਨ ਆਫਿਸ ਮੰਨ ਲਓ ਸੈਂਟਰ ਲੈਵਲ ਤੋਂ ਹੁੰਦੇ ਹੋਣ, ਉਹਦਾ ਸਾਨੂੰ ਕੋਈ ਇਨਫੋ ਨਹੀਂ ਹੈਗੀ।
ਤੇ ਤੁਹਾਡੇ ਵੱਲੋਂ ਕਿਹੜੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ?
ਸਰ, ਸਾਡੇ ਵੱਲੋਂ ਤਾਂ ਜੇਕਰ ਇਲੈਕਸ਼ਨ ਦੇ ਸੰਬੰਧੀ ਤੁਹਾਨੂੰ ਕੋਈ ਵੀ ਸਮੱਸਿਆ ਆ ਰਹੀ ਹੈ ਨਾ, ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੁੰਦੀ ਹੈ, ਵੋਟ ਤੁਹਾਡਾ ਰਿਸੀਵ ਨਹੀਂ ਹੋ ਰਿਹਾ, ਠੀਕ ਹੈ, ਤੁਹਾਨੂੰ ਵੋਟਰ ਸਲਿੱਪ ਵਾਲੇ ਕੋਈ ਜਾਣਕਾਰੀ ਚਾਹੀਦੀ ਹੈ, ਵੋਟਰ ਜੋ ਲਿਸਟ ਉਹ ਡਾਊਨਲੋਡ ਕਿੱਥੋਂ ਕਰਨੀ ਹੈ, ਠੀਕ ਹੈ, ਈ ਇਪਿਕ ਡਾਊਨਲੋਡ ਕਿੱਥੋਂ ਕਰਨਾ ਹੈ, ਫੋਰਮ ਕਿਵੇਂ ਅਪਲਾਈ ਹੋਣੇ ਆ, ਜੇਕਰ ਤੁਹਾਡੀ ਡਬਲਿੰਗ ਹੋ ਰਹੀ ਹੈ, ਤੁਸੀਂ ਇੱਕ ਵੋਟ ਕਿਵੇਂ ਡਿਲੀਟ ਕਰਾਉਣਾ, ਉੱਦਾਂ ਦੀ ਇਨਫੋਰਮੇਸ਼ਨ।
ਹਾਂ ਹਾਂ, ਹੂੰ ਹੂੰ, ਹਾਂਜੀ ਜੀ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ। ਮੇਰਾ ਹਰਦੀਪ ਸਿੰਘ ਜੀ, ਹਰਦੀਪ ਦੁਆ, Ludhiana Live ਤੋਂ ਜੀ। Thank you sir ਜੀ। ਸੋ ਤੁਸੀਂ ਦੇਖਿਆ ਕਿਸ ਪ੍ਰਕਾਰ ਦੇ ਨਾਲ ਸਹਾਇਤਾ ਜਿਹੜੀ ਹੈ 1950 ਨੰਬਰ ਤੇ ਕੀਤੀ ਜਾ ਰਹੀ ਹੈ। ਕਿਸੇ ਵੀ ਪ੍ਰਕਾਰ ਦੀ ਅਗਰ ਕੋਈ ਵੀ ਸਮੱਸਿਆ ਆਉਂਦੀ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿ 1950 ਨੰਬਰ ਤੇ ਅਗਰ ਤੁਸੀਂ ਕਾਲ ਕਰੋਗੇ ਤੇ ਸਾਫ਼ ਤੌਰ ਤੇ ਜਿਹੜਾ ਤੁਹਾਨੂੰ ਮੌਕੇ ਤੇ ਹੀ ਤੁਸੀਂ ਦੇਖ ਸਕਦੇ ਹੋ ਕਿ ਕੁਝ ਸੈਕਿੰਡ ਹੀ ਲੱਗੇ ਹੈ। ਪਹਿਲਾਂ ਕੰਪਿਊਟਰ ਬੋਲਿਆ ਔਰ ਉਹਨੇ ਦੱਸਿਆ ਹੈ ਕਿ ਤੁਸੀਂ ਆਪਣੀ ਜਿਹੜੀ ਐਪ ਹੈ ਉਹ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੇ ਜਾ ਕੇ। ਲੇਕਿਨ ਅਗਰ ਫਿਰ ਵੀ ਤੁਸੀਂ ਉੱਥੇ ਨਹੀਂ ਕਰਨਾ ਚਾਹੁੰਦੇ ਤਾਂ ਉਸ ਤੋਂ ਬਾਅਦ ਕਾਲ ਜਿਹੜੀ ਹੈ, ਮੈਨੂਅਲ ਕਾਲ ਜਿਹੜੀ ਹੈ ਸਰਵਿਸ ਸੈਂਟਰ ਤੋਂ ਚੱਕੀ ਜਾਏਗੀ ਔਰ ਤੁਹਾਡੀ ਕੋਈ ਵੀ ਸਮੱਸਿਆ ਹੈ ਇਸ ਨੰਬਰ ਤੇ ਕਾਲ ਕਰਨ ਤੇ VOTING ਨੂੰ ਲੈ ਕੇ ਉਹ ਜ਼ਰੂਰ ਹੱਲ ਕੀਤੀ ਜਾਵੇਗੀ ਜਾਂ ਉਸ ਬਾਰੇ ਤੁਹਾਨੂੰ ਜਾਗਰੂਕ ਕੀਤਾ ਜਾਵੇਗਾ। ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ ਔਰ 1 ਜੂਨ ਨੂੰ ਵੋਟਸ ਜ਼ਰੂਰ ਪਾ ਕੇ ਆਣਾ।